ਉਹ ਚਾਹ ਬਣਾਉਂਦੀ ਪਈ ਆ ਕਿ ਨਹੀਂ? ਜਾਵਾਂ ਫਿਰ ਮੈਂ?
ਬਣਾਉਂਦੀ ਪਈ ਆ ਚਾਹ, ਚਾਹ ਹੀ ਬਣਾਉਂਦੀ ਆ ਮੈਂ, ਕਿਹੜੇ ਮਾਂਹ ਧਰੇ ਨੇ। ਹਾਂ, ਆਪਣੇ ਸਾਰੇ ਕੰਮ ਕਰਾ ਲੈਂਦੇ ਨੇ, ਮੈਂ ਕਿਤੇ ਕੋਈ ਕੰਮ ਕਹਿ ਸਹੀ, ਲਾਰੇ ਹੀ ਲਾ ਦੇਣਗੇ, ਅੱਜ ਕਰਦਾ ਆ, ਕੱਲ ਕਰਦਾ ਆ, ਬਸ ਐਈਓ ਇੰਨਾ ਦਾ ਚੱਲਦਾ ਰਹਿੰਦਾ ਆ।
ਹੋਇਆ ਕੀ ਤੈਨੂੰ? ਕੱਲੀ ਬੁੜਬੁੜ ਕਰੀ ਜਾਂਦੀ ਐ ਤੂੰ।
ਆਹੋ, ਮੈਂ ਤੇ ਪਾਗਲ ਹੋ ਗਈ ਆ ਜਿਹੜੀ ਮੈਂ ਕੱਲੀ ਬੋਲੀ ਜਾਂਦੀ ਆ। ਮੈਂ ਤੇ ਕੰਧਾਂ ਨਾਲ ਗੱਲਾਂ ਕਰਨ ਦੀ ਆ। ਕੰਮ ਦੀ ਗੱਲ ਥੋੜਾ ਤੁਹਾਨੂੰ ਮੇਰੀ ਸੁਣਦੀ ਆ, ਓਦਾਂ ਤੁਹਾਨੂੰ ਸਭ ਕੁਝ ਸੁਣਾਈ ਦਿੰਦਾ ਆ। ਹਾਂ, ਕੰਮ ਕਹਿ ਦੋ ਸਹੀ, ਨਾਲੇ ਕੇਸ ਵੱਟ ਲੈਂਦੇ ਨੇ, ਫੇਰ ਇਹਨਾਂ ਨੂੰ ਸੁਣਨਾ ਹੀ ਬੰਦ ਹੋ ਜਾਂਦਾ ਆ।
ਚੱਲਾਂ ਮੈਂ, ਤੇਰੀ ਚਾਹ ਨਹੀਂ ਅੱਜ ਬੰਨੀ।
ਪੁਣਦੀ ਪਈ ਆ ਚਾਹ, ਹੋਰ ਕੀ ਕਰਾਂ ਦੱਸੋ ਵੀ? ਬਸ ਬਣ ਗਈ ਆ, ਕਾਲੇ ਹੀ ਪੈ ਜਾਂਦੇ ਆ ਆਪਣੀ ਅਰੀ ਤੇ। ਹਾਂ, ਬਣ ਗਈ ਚਾਹ, ਹੈਲੋ ਹੈਲੋ, ਚਾਹ ਪੀਓ, ਮੇਰਾ ਕੋਈ ਕੰਮ ਨਾ ਕਰਨਾ, ਫੜੋ ਆਪਣੇ ਸਾਰੇ ਕੰਮ ਕਰਾ ਲਿਓ।
ਉਹ ਤੇਰਾ ਕਿਹੜਾ ਕੰਮ ਮੈਂ ਨਹੀਂ ਕੀਤਾ, ਮੈਨੂੰ ਇਹ ਤੇ ਸਮਝਾ ਜਰਾ।
ਤੁਹਾਨੂੰ ਮੈਂ ਸਵੇਰੇ ਕਿਹਾ ਨਹੀਂ ਜਾਂਦੇ ਹੋਏ ਪੁੱਛ ਲਿਓ ਰੀਟਾ ਨੂੰ ਕਿ ਮੇਰਾ ਸੂਟ ਬਣਿਆ ਆ ਕਿ ਨਹੀਂ, ਫਿਰ ਉਹ ਲੋਰ ਲਾਰੇ ਲਾਂਦੀ ਫਿਰੇਗੀ, ਪਰ ਤੁਸੀਂ ਪੁੱਛਿਆ ਜਾ ਕੇ?
ਓਏ ਹੋਏ, ਮੈਂ ਭੁੱਲ ਗਿਆ, ਦਿਮਾਗ ਚੋਂ ਹੀ ਨਿਕਲ ਗਿਆ, ਸੌਰੀ।
ਭੁੱਲ ਗਿਆ, ਭੁੱਲ ਗਿਆ। ਜਾ, ਮੇਰੇ ਨਾਲ ਨਾ ਗੱਲ ਕਰੋ ਵੀ। ਹਾਂ, ਮੈਂ ਨੀ ਤੁਹਾਡੇ ਨਾਲ ਕੋਈ ਗੱਲ ਕਰਦੀ ਹੈਗੀ।
ਉਹ ਸੌਰੀ ਸੋਹਣੀਏ, ਸੌਰੀ।
ਮੈਨੂੰ ਵੀ ਨਾ ਆਪਣਾ ਅੱਜ ਤੋਂ ਬਾਅਦ ਕੰਮ ਕਹਿਣਾ।
ਉਹ ਭੁੱਲ ਗਿਆ ਮੈਂ, ਹੁਣੇ ਜਾਨਾ ਜਾਨਾ।
ਆ ਫੜਾਓ ਚਾਹ, ਫੜਾਓ, ਮੈਂ ਨੀ ਤੁਹਾਨੂੰ ਦੇਣੀ, ਜਾਓ ਇੱਥੋਂ।
ਉਹ ਚਾਹ ਤੇ ਪਿਆ ਦੇ।